ਖਿਆਲ ਰੱਖਿਓ ਜੀ, ਦਵਾਈ ਆਪਣੀ ਸਮੇਂ ਸਿਰ ਪਾਉਂਦੇ ਰਹਿਣਾ, ਠੀਕ ਹੈ ਜੀ। ਕੋਈ ਛਿੱਟੇ ਨਹੀਂ ਮਾਰਨੇ, ਮਲਣੇ ਨਹੀਂ, ਠੀਕ ਹੈ। ਅੱਜ ਦਾ ਜਿਹੜਾ ਤੁਹਾਡਾ ਆਪਰੇਸ਼ਨ ਹੈ, ਫੇਕੋ ਦੇ ਨਾਲ ਅਸੀਂ ਫੋਲਡੇਬਲ ਲੈਂਸ ਪਾਇਆ, ਬਗੈਰ ਟਾਂਕੇ, ਬਗੈਰ ਪੱਟੀ, ਬਗੈਰ ਟੀਕੇ ਵਾਲਾ, ਠੀਕ ਹੈ। ਸਾਰਾ ਆਪਰੇਸ਼ਨ ਦਾ ਜਿਹੜਾ ਕਾਰਜ ਹੈ, ਸਰਬ ਨੌਜਵਾਨ ਸਭਾ ਵੱਲੋਂ ਕੀਤਾ ਗਿਆ ਤੇ ਇਹਨਾਂ ਦਾ ਜਿਹੜਾ, ਠੀਕ ਹੈ, ਅੱਜ ਦਾ ਜਿਹੜਾ ਤੁਹਾਡਾ ਆਪਰੇਸ਼ਨ ਹੈ, ਫੇਕੋ ਦੇ ਨਾਲ ਅਸੀਂ ਫੋਲਡੇਬਲ ਲੈਂਸ ਪਾਇਆ, ਬਗੈਰ ਟਾਂਕੇ, ਬਗੈਰ ਪੱਟੀ, ਬਗੈਰ ਟੀਕੇ ਵਾਲਾ, ਠੀਕ ਹੈ। ਸਾਰਾ ਆਪਰੇਸ਼ਨ ਦਾ ਜਿਹੜਾ ਕਾਰਜ ਹੈ, ਸਰਬ ਨੌਜਵਾਨ ਸਭਾ ਵੱਲੋਂ ਕੀਤਾ ਗਿਆ ਤੇ ਇਹਨਾਂ ਦਾ ਜਿਹੜਾ ਉਪਰਾਲਾ ਚੱਲਦਾ ਪਿਆ ਹੈ ਜਿਹੜੇ। ਮੈਂ ਡਾਕਟਰ ਤੁਸ਼ਾਰ ਅੱਗਰਵਾਲ, ਅੱਜ ਦੇ ਸ਼ੁਭ ਦਿਹਾੜੇ ਤੇ ਮੈਂ ਸਰਬ ਨੌਜਵਾਨ ਸਭਾ ਪ੍ਰਧਾਨ ਜੀ, ਸਾਡੇ ਸਮਕਸ਼ ਆਏ ਹੋਏ ਧਾਲੀਵਾਲ ਸਾਹਿਬ ਤੇ ਕੁੰਦੀ ਸਾਹਿਬ, ਇਹਨਾਂ ਦਾ ਸ਼ੁਕਰਗੁਜ਼ਾਰ ਹਾਂ, ਮੈਨੂੰ ਇੱਕ ਵਾਰੀ ਫੇਰ ਤੋਂ ਮੌਕਾ ਦਿੱਤਾ। ਇਹਨਾਂ ਦਾ ਜਿਹੜਾ ਇੱਕ ਉਪਰਾਲਾ ਹੈ ਕਿ ਜਿਹੜੇ ਲੋੜਵੰਦ ਮਰੀਜ਼ਾਂ ਦੇ ਅੱਖਾਂ ਦੇ ਆਪਰੇਸ਼ਨ ਕਰਵਾ ਕੇ ਤੇ ਫੋਲਡੇਬਲ ਲੈਂਸ ਪਵਾਉਂਦੇ ਨੇ। ਅੱਜ ਸਾਡੇ ਵਿੱਚ ਹੁਸਨ ਲਾਲ ਜੀ ਪੇਸ਼ੈਂਟ ਆਏ ਹਨ ਤੇ ਉਹਨਾਂ ਦਾ ਅਸੀਂ ਸਫਲਤਾਪੂਰਵਕ ਫੇਕੋ ਦੇ ਨਾਲ ਆਪਰੇਸ਼ਨ ਕੀਤਾ ਹੈ ਤੇ ਫੋਲਡੇਬਲ ਲੈਂਸ ਬਗੈਰ ਟੀਕਾ, ਬਗੈਰ ਪੱਟੀ, ਬਗੈਰ ਟੀਕਾ ਲਗਾਏ ਤੇ ਉਹਨਾਂ ਦੀ ਸਾਰੀ ਦਵਾਈ, ਕਾਲੀ ਐਨਕ ਉਹਨਾਂ ਵੱਲੋਂ ਸਰਬ ਨੌਜਵਾਨ ਸਭਾ ਵੱਲੋਂ ਅੱਜ ਕੀਤਾ ਗਿਆ ਹੈ। Thank you.
ਅਕਾਲ ਇੰਡਕਸ਼ਨ ਫਗਵਾੜਾ ਤੋਂ ਮੈਂ ਸਰਬ ਨੌਜਵਾਨ ਸਭਾ ਦਾ ਇੱਕ ਨਿਮਾਣਾ ਜਿਹਾ ਮੈਂਬਰ ਹਾਂ ਔਰ ਮੈਨੂੰ ਸਰਬ ਨੌਜਵਾਨ ਸਭਾ ਨੇ ਡਿਊਟੀ ਲਾਈ ਹੋਈ ਹੈ ਮੇਰੀ ਵੀ ਜਿੰਨੇ ਵੀ ਆਈ ਸਰਜਰੀਜ਼, IOL surgeries ਹੋਣ, ਉਹ ਅਸੀਂ ਡਾਕਟਰ ਤੁਸ਼ਾਰ ਅੱਗਰਵਾਲ ਜੀ ਦੀ ਅਗਵਾਈ ਦੇ ਹੇਠ, ਇਹਨਾਂ ਦੇ ਸਹਿਯੋਗ ਦੇ ਨਾਲ ਸਰਬ ਨੌਜਵਾਨ ਸਭਾ ਇਹ ਸਾਰੇ ਆਪਰੇਸ਼ਨ ਕਰਦੀ ਹੈ। ਅੱਜ ਦੀ ਇਸ ਸਭਾ ਦੇ ਵਿੱਚ ਸਾਡੇ ਹਲਕਾ MLA ਸਾਹਿਬ ਬਲਵਿੰਦਰ ਸਿੰਘ ਜੀ ਧਾਲੀਵਾਲ ਸਪੈਸ਼ਲ ਤੌਰ ਤੇ ਅਸ਼ੀਰਵਾਦ ਦੇਣ ਲਈ ਸਾਡੇ ਵਿੱਚ ਆਏ ਹਨ। ਮੈਂ ਇਹਨਾਂ ਦਾ ਤਹਿ ਦਿਲ ਤੋਂ ਧੰਨਵਾਦੀ ਹਾਂ, ਸਰਬ ਨੌਜਵਾਨ ਸਭਾ ਦੇ ਵੱਲੋਂ ਵੀ ਤੇ ਡਾਕਟਰ ਸਾਹਿਬ ਵੱਲੋਂ ਵੀ, ਤੇ ਸਾਰੇ ਹੋਰ ਵੀ ਜਿਹੜੇ ਜ਼ਰੂਰਤਮੰਦ ਹੋਣ, ਜਿਨ੍ਹਾਂ ਨੂੰ ਅੱਖਾਂ ਦੀ ਇਹ ਰੋਸ਼ਨੀ ਦੀ ਕਮੀ ਹੋਵੇ, ਉਹ ਡਾਕਟਰ ਸਾਹਿਬ ਨੂੰ ਸਿੱਧੀ ਡਾਇਰੈਕਟ ਆਣ ਕੇ ਮਿਲ ਸਕਦੇ ਹਨ ਜਾਂ ਸਾਡੇ ਪ੍ਰਧਾਨ ਜੀ ਸਰਦਾਰ ਸੁਖਵਿੰਦਰ ਸਿੰਘ ਜੀ ਉਹਨਾਂ ਨੂੰ ਆਣ ਕੇ ਮਿਲ ਕੇ ਅਸੀਂ ਉਹਨਾਂ ਦਾ ਜਿਹੜਾ ਇਹ ਫ੍ਰੀ ਆਪਰੇਸ਼ਨ, IOL operation doctor ਸਾਹਿਬ ਦੇ ਸਹਿਯੋਗ ਦੇ ਨਾਲ ਕਰਾਵਾਂਗੇ। ਧੰਨਵਾਦ ਜੀ।
ਸਾਰਿਆਂ ਲਈ ਬੜੀ ਖੁਸ਼ੀ ਵਾਲੀ ਗੱਲ ਹੈ ਕਿ ਸਰਬ ਨੌਜਵਾਨ ਸਭਾ ਵੱਲੋਂ ਹਰ ਮਹੀਨੇ ਕਿਸੇ ਨਾ ਕਿਸੇ ਪੇਸ਼ੈਂਟ ਦੇ ਜੋ ਵੀ ਅੱਖਾਂ ਦੀ ਜਿਹੜਾ ਪ੍ਰੋਬਲਮ ਹੈ ਦੇਖਣ ਦੀ, ਉਹਦਾ ਆਪਰੇਟ ਕੀਤਾ ਜਾਂਦਾ। ਵੈਸੇ ਇਸ ਵਿੱਚ ਇੱਥੇ ਸਰਬ ਨੌਜਵਾਨ ਸਭਾ ਪਿਛਲੇ ਕਈ ਸਾਲਾਂ ਤੋਂ ਸਾਡੇ ਫਗਵਾੜੇ ਦੇ ਵੱਖ-ਵੱਖ ਖੇਤਰਾਂ ਵਿੱਚ ਸੇਵਾ ਕਰ ਰਹੀ ਹੈ।
ਉਸ ਦੀ ਕੜੀ ਵਿੱਚ ਹੀ ਡਾਕਟਰ ਸਾਹਿਬ ਡਾਕਟਰ ਅਗਰਵਾਲ ਜੀ ਵੱਲੋਂ ਜਿਹੜਾ ਹੈਗਾ ਵਿਸ਼ੇਸ਼ ਯੋਗਦਾਨ ਪਾ ਕੇ ਜਿਹੜਾ ਹੈਗਾ ਇੱਥੇ ਔਰ ਇਹ ਆਪਰੇਟ ਕਰਵਾਇਆ ਗਿਆ ਹੈਗਾ। ਔਰ ਬੜੀ ਖੁਸ਼ੀ ਵਾਲੀ ਗੱਲ ਹੈ ਕਿ ਇਹਦੇ ਵਿੱਚ ਕੋਈ ਵੀ ਇੰਜੈਕਸ਼ਨ ਨਹੀਂ ਲੱਗਦਾ, ਕੋਈ ਟੀਕਾ ਨਹੀਂ, ਦੂਸਰਾ ਕੋਈ ਵੀ ਪੱਟੀ ਨਹੀਂ ਹੁੰਦੀ ਹੈਗੀ, ਕੋਈ ਇਸ ਤਰ੍ਹਾਂ ਦਾ ਨਹੀਂ। ਇਸ ਕਰਕੇ ਬਹੁਤ ਹੀ ਅੱਛੀ ਜਿਹੜੀ ਟੈਕਨੀਕ ਦੇ ਨਾਲ ਜਿਹੜਾ ਹੈਗਾ ਇੱਥੇ ਆਪਰੇਟ ਕੀਤਾ ਜਾਂਦਾ, ਕਿਉਂਕਿ ਜੇਕਰ ਪਿੱਛੇ ਜੇ ਆਪਾਂ ਸਮੇਂ 'ਚ ਦੇਖੀਏ ਤਾਂ ਕਿੰਨਾ ਕਿੰਨਾ ਚਿਰ ਜਿਹੜਾ ਹੈਗਾ ਜਿਹੜਾ ਮਰੀਜ਼ ਹੁੰਦਾ ਸੀਗਾ, ਉਹਨੂੰ ਕਾਫੀ ਜਿਹੜੀ ਪ੍ਰੀਕੌਸ਼ਨ ਜਾਂ ਬਚਾਅ ਰੱਖਣਾ ਪੈਂਦਾ ਸੀਗਾ। ਤਾਂ ਇਹਦੇ ਵਿੱਚ ਮੈਂ ਡਾਕਟਰ ਸਾਹਿਬ ਦਾ ਜਿੱਥੇ ਧੰਨਵਾਦੀ ਹੈਗਾ, ਉੱਥੇ ਹੀ ਕੁੰਦੀ ਸਾਹਿਬ ਦਾ ਧੰਨਵਾਦੀ ਹਾਂ, ਕਿਉਂਕਿ ਆਪਾਂ ਸਾਰੇ ਜਾਣਦੇ ਕਿ ਹਰ ਸਮੇਂ ਕਿਸੇ ਵੀ ਪ੍ਰਕਾਰ ਦਾ ਕੋਈ ਸੋਸ਼ਲ ਜਿਹੜਾ ਕੰਮ ਹੁੰਦਾ ਹੈਗਾ, ਸਮਾਜਿਕ ਕੰਮ ਹੁੰਦਾ, ਉਹਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲੈਂਦੇ ਹੈਗੇ ਨੇ। ਇਹਦੇ ਵਿੱਚ ਵੀ ਜਿਹੜਾ ਹੈਗਾ ਜਦੋਂ ਹਰ ਮਹੀਨੇ ਜਿਹੜੇ ਆਪਰੇਟ ਕਰਦੇ ਹੈਗੇ ਨੇ, ਤੇ ਇਹਦੇ ਵਿੱਚ ਅਹਿਮ ਯੋਗਦਾਨ ਪਾਉਂਦੇ। ਤੇ ਇਸ ਕਰਕੇ ਅੱਜ ਦੇ ਸਮੇਂ ਵਿੱਚ ਸਾਡੀ ਸਾਰਿਆਂ ਦੀ ਡਿਊਟੀ ਬਣਦੀ ਕਿ ਅਸੀਂ ਕਿਸੇ ਨਾ ਖੇਤਰ ਵਿੱਚ ਕੋਈ ਨਾ ਕੋਈ ਇਹੋ ਜਿਹਾ ਸਮਾਜਿਕ ਕਾਰਜ ਕਰੀਏ ਜਾਂ ਦੀਨ ਦੁਖੀਆਂ ਦੀ ਸੇਵਾ ਕਰੀਏ, ਜੋ ਕਿ ਅਸੀਂ ਲੋਕਾਂ ਦੀ ਅੱਛੀ ਤਰ੍ਹਾਂ ਸੇਵਾ ਕਰ ਸਕੀਏ। ਤਾਂ ਇੱਕ ਵਾਰੀ ਫਿਰ ਮੈਂ ਆਪ ਸਭ ਦਾ ਧੰਨਵਾਦੀ ਕਰਦਾ। ਜੈ ਹਿੰਦ।